ਹਾਂਜੀ ਭਾਜੀ।
ਨਹੀਂ ਆਈ।
ਆਣ ਕੇ ਆਊਂਗਾ। ਪੁੱਤ, ਬੱਸ ਆ ਗਈ ਤੇ। ਹਾਂ, ਕੀ ਆ? ਕੀ ਆ ਓਏ? ਫਤਿਹ, ਪਾਣੀ ਲਾਉਣ ਡਿਆ ਵਾ? ਫਤਿਹ ਪਾਣੀ ਲਾਉਣ ਡਿਆ ਮਿਰਚਾਂ ਨੂੰ ਵੀ। ਚੱਲ ਲਾ ਦੇ, ਲਾ ਦੇ, ਲਾ ਦੇ ਭਰਾਵਾ। ਲਾਤਾ ਸਾਰਿਆਂ ਨੂੰ? ਹੈ ਫਤਿਹ? ਪਾਣੀ ਲਾਤਾ ਵਾ? ਉਧਰ ਪਾ ਭਰਾਵਾ ਪਰੇ। ਇੱਧਰ, ਇੱਧਰ। ਇੱਧਰ ਪਾ ਦੇ ਪਾਣੀ, ਇੱਧਰ। ਇਹਨਾਂ ਮਿਰਚਾਂ ਨੂੰ ਪਾ ਪਾਣੀ। ਉਂਗਲ ਬਾਅਦ ਚ ਖੜੀ ਕਰ ਲਈਂ। ਫਤਿਹ, ਇੱਧਰ।
ਹੈਲੋ।
ਗੁਰ, ਛੱਡ ਦੇ। ਆਹ ਕੀ ਕੀਤਾ ਓਏ? ਫਤਿਹ, ਆਹ ਕੀਤਾ? ਇਹ ਕੀਤਾ ਈ। ਐ।
10 ਤਰੀਕ ਤੇ ਲੈਂਟਰ ਪਿਆ।
ਓਏ, ਤੂੰ ਉਹਦੇ ਚੁੱਕੀ ਫਿਰਦਾ ਇਹਨੂੰ।
ਲਿਆਓ।
ਤਾਰ ਦੇ, ਤਾਰ ਦੇ, ਥੱਲੇ ਤਾਰ ਦੇ। ਓਏ।
ਓਏ।
ਓਏ, ਇੱਧਰ ਆ ਗਈ ਉਹ।
ਉਦਾਂ ਨਹੀਂ ਕਦੇ ਕਿਸੇ ਨਾਲ ਪਕੌੜੇ ਖਾਣ ਲੱਗੇ, ਕਦੇ ਕਿਸੇ ਨਾਲ ਖਾਣ ਲੱਗੇ। ਇਹਨੇ ਬੜੀ ਅੱਤ ਕਰਾਈ ਹੋਈ।
ਮੇਰੇ ਤੇ ਮਾਰੇ।
ਨਾ, ਨਾ ਪੁੱਤ, ਚਾਚੂ ਆ।
ਐਤਵਾਰ ਦੀ ਛੁੱਟੀ ਆ। ਓਦਾਂ ਜੇ ਕੋਈ ਸਰਕਾਰੀ ਛੁੱਟੀ ਆਈ ਤਾਂ ਉਹ ਵੀ ਛੁੱਟੀ ਆ।
ਨਹੀਂ ਮਾਰਨੀ। ਨਹੀਂ ਮਾਰਨੀ।
ਚਾਚੂ।
ਨਹੀਂ ਬੋਲਦੇ, ਨਹੀਂ ਮਾਰਨੀ।
ਉਹਦੇ ਮਾਰ, ਉਹਦੇ।
ਉਹਦੇ ਮਾਰ, ਇਹਦੇ ਮਾਰ।
ਇਹ ਬਾਜ ਦੇ ਮਾਰ, ਬਾਜ ਦੇ।
ਚਾਚੂ ਆ, ਚਾਚੂ, ਚਾਚੂ ਕਹੀਦਾ ਹੁੰਦਾ। ਕਹਿੰਦੇ ਉਹ ਵੀ ਕਿੱਡਾ ਔਂਤਰਾ ਵਾ।
ਇਹਦਾ ਚੱਲ ਫੇਰ ਨਾਲ ਹੀ ਆਈ ਆ।
ਲੀੜੇ ਲਾ ਕੇ ਪਾ ਲਏ ਤੇ ਮੈਂ ਤਿਆਰ ਵਾ।
ਪਾਪਾ, ਮੈਂ ਭੇਜੋ ਨਾ।
ਇਹ
ਬਾਬਾ ਜੀ।
ਜਾਣਾ ਕਿੰਨੇ ਇਹ?
ਇਹਨੇ ਨੀ ਜਾਣਾ ਕਹਿੰਦਾ।
ਬਾਬਾ।
ਮੈਨੂੰ ਕੰਮ ਬੜੇ, ਮੈਂ ਹਲੇ ਹਰਿਦੁਆਰ ਨੂੰ ਜਾਣਾ।
ਬਾਬਾ, ਬਾਬਾ ਜੀ, ਬਾਬਾ।
ਓਏ।
ਬਾਬਾ, ਇਹ ਵੀ ਜਾਣਾ ਬਾਬਾ ਜੀ।
ਹਾਂ ਹਾਂ ਹਾਂ। ਓਏ।
ਚੋਕਲੇਟ ਦੁਕਾਨ।
ਹੈਂ?
ਚੋਕਲੇਟ ਦੁਕਾਨ।
ਹੈਂ, ਆਹੋ, ਬੜੇ ਚਿਰਾਂ ਦਾ ਰੱਟੇ ਪਿਆ ਵਾ ਕਿ ਟੋਕੇ ਦਾਦੂ ਘਰ ਜਾਣਾ।
ਇਹਨੂੰ ਬੜਾ ਪਤਾ।
ਓਏ।
ਬੰਨ ਕੇ ਪੁਰਾਣੀ ਫਿਲਮ ਆਈ ਹੋਈ ਤੈਨੂੰ।
ਲੈ।
ਲੜ ਦੇ ਥੱਲੇ।
ਕਿੱਥੇ ਸੁੱਟਦੀ ਉਹ?
ਤੇ ਰਾਤ ਹੀ ਤੁਰ ਕੇ ਆ ਗਏ ਤੇ।
B B B B.
Waheguru ਨਹੀਂ ਕਰਨਾ? ਹਾਂ ਓਏ, ਵਾਹਿਗੁਰੂ ਨਹੀਂ ਕਰਨਾ? ਵਾਹਿਗੁਰੂ ਕਰ ਦੋ, ਵਾਹਿਗੁਰੂ ਵਾਹਿਗੁਰੂ। ਫਤਿਹ, ਵਾਹਿਗੁਰੂ ਕਰ ਦੋ, ਵਾਹਿਗੁਰੂ ਵਾਹਿਗੁਰੂ। ਚੱਲ ਵਾਹਿਗੁਰੂ ਕਰ ਦੋ।
ਵਾਹਿਗੁਰੂ। ਬੋਲੋ ਵਾਹਿਗੁਰੂ, ਬੋਲੋ, ਬੋਲੋ ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ।
ਫਤਿਹ, ਵਾਹਿਗੁਰੂ ਬੋਲੋ।